ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਭਾਈ ਸਪਰੇਅ ਕਰਾਉਣ ਲੱਗੇ ਆਂ। ਸਪਰੇਅ ਵੀ ਦਿਖਾਉਣਾ ਤੁਹਾਨੂੰ ਕਿਹੜੀ ਕਿਹੜੀ ਕਰਾਉਣ ਲੱਗੇ ਆ। ਬੰਦੇ ਸਾਡੇ ਆ ਗਏ ਤੇ ਬੰਦਾ ਸਿਖਾਰੀ ਹੈ। ਇਹਦਾ ਨਾਮ ਕੀ ਹੈ?
ਰਮੇਸ਼।
ਰਮੇਸ਼। ਬੰਦੇ ਪੁਰਾਣੇ, ਮੈਂ ਨਾਮ ਭੁੱਲ ਗਿਆ, ਤੇ ਇੱਕ ਤਾਂ ਕਰਨ ਲੱਗੇ ਆ ਰੈਂਬੋ। ਆਹ ਦੇਖੋ ਜੀ, ਆਹ ਕਰਨ ਲੱਗੇ ਰੈਂਬੋ। ਇੱਕ ਆਹ ਹੈ ਜੀ ਕਸਟਡੀ ਉਨੱਤੀ, ਇੱਕ ਅਸੀਨ, ਸਾਰੇ ਬੰਦੇ ਜਾਣਦੇ ਹੀ ਆ। ਇਹ ਸਪਰੇਆਂ ਕਰਾਉਣ ਲੱਗੇ ਆ। ਬੰਦੇ ਚਾਹ ਪੀ ਰਹੇ ਆ, ਰੋਟੀ ਖਾ ਰਹੇ ਆ, ਡਬਲ ਰੋਟੀ ਖਾ ਰਹੇ ਆ। ਰਮੇਸ਼, ਤੂੰ ਫੋਨ ਹੀ ਕਰੀ ਨਾ ਜਿੱਦਾਂ ਆਇਆ ਤੂੰ ਉੱਥੇ ਵੀ ਫੋਨ ਕਰੀ ਗਿਆ। ਤੂੰ ਚਾਹ ਪੀ ਲੈ, ਸਾ ਖਾ ਲੈ, ਠੀਕ ਹੈ।
ਰੱਖ ਲਾ ਫੋਨ।
ਸਿਖਾਰੀ,
ਹਾਂਜੀ।
ਇਹ ਤਾਂ ਆਹ ਤਾਂ ਵਧੀਆ ਸਪਰੇਅ ਹੈ।
ਹਾਂਜੀ ਹਾਂ, ਇਹ ਵੀ ਵਧੀਆ ਹੈ।
ਆਹ ਆਹ ਕਾਹਦੀ ਹੈ?
सुंडी संडी का होगा, सुंडी का तो है रेनबो।
ਰੈਂਬੋ ਸੁੰਡੀ ਹੈ ਸੀਟ ਫਲੈਟ ਤੇ।
हम्म।
ਇਹ ਕਾਹਦੀ ਹੈ? ਚੈੱਕ ਕਰ ਲੈਂਦੇ ਇੰਟਰਨੈਟ ਤੇ। ਹੈਂ
करते हैं।
ਭਾਈ, ਕਿਸੇ ਬੰਦੇ ਨੇ ਸਪਰੇਅ ਕਰਾਉਣੀ ਹੋਵੇ, ਆਓ। ਜੀਤਨ ਆ ਗਿਆ ਬੰਦਾ ਇੱਕ ਸਾਡਾ ਖਾਸ। ਆ ਵੀ ਜੀਤਨ, ਕੀ ਹਾਲ ਹੈ ਤੇਰਾ? ਚਾਹ ਪੀਏਗਾ?
ਫਲ ਫਲ ਤੋਂ।
ਹਾਂਜੀ ਬਾਈ ਜੀ, ਆਹ ਆਪਣੀ ਤੁਹਾਨੂੰ ਦਿਖਾਉਂਦੇ ਸੀ ਆਰ ਤਿੰਨ ਸੌ ਇੱਕੀ ਜੀਰੀ ਹੈ। ਆਹ ਦੇਖੋ ਸੀ ਆਰ ਤਿੰਨ ਸੌ ਇੱਕੀ, ਬੌਨਾ ਟੱਕਾ ਹੈਗਾ ਮਾੜਾ ਮੋਟਾ ਕਿਤੇ ਕਿਤੇ। ਬਾਕੀ ਸਪਰੇਅ ਕਰਨ ਲੱਗੇ ਆਪਾਂ ਫੰਗੀ ਸਾਈਡ ਤੇਲੇ ਵਾਲੀ। ਇੱਕ ਵਿੱਚ ਪਾਇਆ ਤੇਰਾਂ ਤੇਰਾਂ ਜ਼ੀਰੋ ਪੰਤਾਲੀ।
एक भी डाका ना है।
ਇੱਕ ਮਿੰਟ ਖੋਲ, ਕਿਆ ਕਹਿਣਾ?
इसमें कोई भी डाका ना है छोटा।
ਬੌਨਾ ਟੱਕਾ ਹੈ ਨਹੀਂ?
ना, एक भी ना है।
एक भी नहीं है?
ना, इसमें ना।
फिर तो अभी तो तुमने एक ही पंप लगाया है।
हाँ हाँ, इसमें ना है, देखिए रहा है इसमें ना।
ਅੱਛਾ ਠੀਕ ਹੈ। ਭਾਈ ਕਹਿੰਦੇ ਬੌਨਾ ਡੱਕਾ ਹੈ ਨਹੀਂ, ਇਹ ਤਾਂ ਕਹਿੰਦੇ ਇੱਕ ਪੰਪ ਲਾਇਆ ਇਹਨਾਂ ਨੇ ਹਜੇ। ਬਾਕੀ ਦੇਖੋ, ਚਲੋ ਮਹਾਰਾਜ ਦੀ ਕਿਰਪਾ ਨਾ ਹੋਵੇ। ਇਹ ਸੀ ਆਰ ਤਿੰਨ ਸੌ ਇੱਕੀ ਜੀਰੀ ਹੈ, ਖੜੀ ਵੀ ਠੀਕ ਹੈ। ਇੱਕ ਚੀਜ਼ ਭੁੱਲ ਗਿਆ ਮੈਂ ਪਾਉਣੇ ਵਾਲੀ, ਜਿਹੜੀ ਹਲਦੀ ਰੋਗ ਹੁੰਦਾ, ਪੀਲੀ ਗੋਲੀ ਜੀ ਬਣਦੀ ਹੈ ਛਿੱਟੇ 'ਚ, ਉਹ ਨਹੀਂ ਪਾਈ, ਉਹ ਮੇਰੀ ਗਲਤੀ ਆ, ਭੁੱਲ ਗਿਆ ਮੈਂ। ਬਾਕੀ ਚਲੋ ਦੇਖਦੇ ਹਾਂ, ਰੱਬ ਭਰੋਸੇ। ਤੇਲੇ ਵਾਲੀ ਵੀ ਪਾਤੀ ਮੈਂ। ਨਿਸਰ ਨੂੰ ਤਿਆਰ ਖੜੀ ਹੈ ਜੀ, ਬਸ ਦੋ ਚਾਰ ਦਿਨ ਦੇ ਵਿੱਚ ਨਿਸਰ ਜਾਣਾ ਇਹਨੇ। ਉਹ ਤੋਂ ਪਹਿਲਾਂ ਕਰਾਤੀ ਸਪਰੇ। ਅਸੀਨ ਕਰਾਈ ਹੈ, ਇੱਕ ਫੰਗੀ ਸਾਈਡ ਹੈ। ਰੈਂਬੋ ਰੂੰਬੋ ਲਿਖਿਆ ਤਾਂ ਪਤਾ ਨਹੀਂ। ਬਾਕੀ ਗੱਲ ਤਿੰਨ ਚਾਰ ਕਿੱਲੇ ਆਪਣੇ ਵੀਰੇ, ਤਿੰਨ ਤਿੰਨ ਕਿੱਲਿਆਂ ਤੇ ਆਪਣੇ ਕਰਾ ਲੈਣੀ, ਬਾਕੀ ਚਾਰ ਕਿੱਲੇ ਆਪਣੇ ਕੋਲ ਹੋਰ ਆ ਲੱਤੇ ਹੋਏ, ਉਹਦੇ ਪਰ ਕਰਾਉਣੀ ਹੈ। ਉਹਦੇ ਪਰ ਪੰਜ ਸੱਤ ਦਿਨ ਅਟਕ ਕੇ ਕਰਾਉਂਗਾ ਜੀ। ਫਸਲਬਾੜੀ ਭਾਈ ਮਹਾਰਾਜ ਸਭ ਦੀ ਸਹੀ ਰੱਖੇ। ਹਾਂ ਭਾਈ, ਇੱਕ ਸੌ ਛੱਬੀ ਲੱਗੀ ਹੋਈ ਹੈ, ਵਧੀਆ ਖੜੀ ਹੈ ਵੀ। ਇਹ ਮਿੱਤਰ ਦੀ ਵਾ ਸਾਡੇ ਦੀ।
ਕੋਲ ਖੜ ਕੇ ਕਰਾਉਣਾ ਨਹੀਂ ਬਾਈ, ਫਿਰ ਅਲਗਰਜੀ ਕਰਦੇ ਆ ਇਹ, ਤਾਂ ਕਰਕੇ ਨਾਲ ਆਇਆ। ਤੇ ਭਾਈ ਸਾਡੀ ਇੱਕ ਸੌ ਇਕੱਤੀ ਹੈ, ਨੁਕਸਾਨ ਹੋ ਗਿਆ ਕਾਫੀ ਜੀਰੀ ਦਾ। ਦੇਖਣ ਨੂੰ ਤਾਂ ਕਾਫੀ ਨੁਕਸਾਨ ਲੱਗਦਾ, ਚਾਲੀ ਪੰਜਾਹ ਪਰਸੈਂਟ। ਬਾਕੀ ਮਹਾਰਾਜ ਕਿਰਪਾ ਕਰੇ ਵੀਹ ਕੁਆਂਟਲ ਤੱਕ ਆ ਜਾਵੇ ਤਾਂ ਵੀ ਬਹੁਤ ਹੈ। ਅੰਕਲ ਜੀ, ਕਿੰਨਾ ਨੁਕਸਾਨ ਹੋਊਗਾ ਇਹ?
ਵੀਹ ਕੁਇੰਟਲ ਮੇਰੀ ਗਰੰਟੀ ਆ।
ਚਲੋ ਜੇ ਵੀਹ ਕੁਆਂਟਲ ਹੋ ਜਾਵੇ ਭਾਈ ਤੁਹਾਡਾ,
ਜਾ ਇਹ ਮੇਰੀ ਗਰੰਟੀ।
ਮਹਾਰਾਜ ਕਿਰਪਾ ਕਰੇ ਵੀਹ ਕੁਆਂਟਲ ਹੋ ਜਾਵੇ। ਇੱਕ ਸੌ ਇਕੱਤੀ ਹੈ ਭਾਈ ਇਹ ਸਾਡੇ ਸਵਾ ਦੋ ਕਿੱਲੇ ਆਹ ਸਵਾ ਕਿੱਲਾ। ਇੱਕ ਤੁਹਾਨੂੰ ਹੋਰ ਦਿਖਾਉਣਾ, ਉਹ ਹੈਗਾ ਸੀ ਆਰ ਦਾ। ਦੇਖਣ ਨੂੰ ਤਾਂ ਠੀਕ ਲੱਗਦਾ, ਬਾਕੀ ਦੇਖਦੇ ਹਾਂ ਕਿਆ ਕੁਛ ਹੈ। ਸਿਖਾਰੀ ਆ ਓਏ, ਬੌਨਾ ਬੂਟਾ ਦੇਖੀ ਕਿੰਨਾ ਇਹ ਚ।
ਗਿਣ ਕੇ ਦੱਸੀ। ਥੋੜੇ ਘੱਟ ਅਨਸਾਰ ਹੋਏ ਕਿੱਥੇ ਆ ਤੇ ਮੈਂ ਥੋੜਾ ਉਰੇ।
ਆ ਜਾਓ ਦੇਖ ਲੈਂਦੇ ਆ। ਅੰਕਲ ਜੀ, ਇੱਕ ਬੂਟੇ ਦਾ ਵੀ ਨੁਕਸਾਨ ਨੁਕਸਾਨ ਤਾਂ ਹੈਗਾ।
ਨੁਕਸਾਨ ਹੈਗਾ।
ਇਹ ਕਿਹੜੇ ਦੋ ਨੰਬਰ ਦੀ ਕਮਾਈ ਇੱਥੋਂ ਅਸੀਂ ਕਹਿੰਦੇ ਹੁੰਦੇ ਆ।
ਯਾਰ, ਮੈਂ ਤਾਂ ਕਹਿੰਦਾ ਇੱਕ ਨੰਬਰ ਦੀ ਆ।
ਹਾਂ।
ਮੈਂ ਤਾਂ ਜਿਹੜੇ ਲੋਕ ਕਿਸੇ ਬੰਦੇ ਦੀ ਇੱਕ ਨੰਬਰ ਦੀ ਕਮਾਈ ਚ।
ਆ ਭਾਈ ਸੀ ਆਰ ਖੜੀ ਹੈ, ਦੇਖਣ ਨੂੰ ਠੀਕ ਖੜੀ ਹੈ, ਬਾਕੀ ਦੇਖੋ। ਦੇਖੋ ਭਾਈ ਅਨਵਰ, ਬੇਬੇ ਦਾ ਸਵੀਟ ਮੁੰਡਾ ਵੀ ਕਹਿੰਦੇ ਇਹਨੂੰ, ਦੂਜਾ ਨੂੰ ਕਹਿੰਦੇ ਆ ਪੀਬੀ ਬਾਰਾਂ ਵਾਲਾ ਮੋਟਾ, ਮਹਿੰਦਰਾ ਬਲੈਰੋ ਪਿੱਕ ਹੈ। ਇੱਕ ਆ ਭਾਈ,
ਨਮਸਕਾਰ ਜੀ।
ਇਹ ਭਤੀਜਾ ਮੇਰਾ, ਇਹ ਵੀ ਭਤੀਜਾ ਹੀ ਲੱਗਦਾ, ਪਰ ਹੁਣ ਕਹਿੰਦੇ ਤੇ ਬਾਹਰ ਆ ਇਹ, ਕਹਿੰਦੇ ਤੂੰ ਚੀਜ਼ ਕਿਵੇਂ ਵੀ ਇਹ ਦੱਸ ਦਿੰਦੇ ਮੈਨੂੰ।
ਬੰਦੇ ਇਕੱਠੇ ਕਰ ਰਹੇ ਸੀ ਖੇਲਣ ਲਈ,
ਅੱਛਾ ਅੱਛਾ, ਬੰਦੇ ਇਕੱਠੇ ਕਰ ਰਹੇ ਆ ਬਸ।
ਇਹ ਤਾਂਸ ਦਾ ਕੀੜਾ ਅੱਗ ਲੱਗੀ ਇਹਨਾਂ ਦੇ
ਸੀਪ ਖੇਲਣ ਲਈ।
ਥੋੜੇ ਟਾਈਮ ਤੱਕ ਤਾਂ ਥੱਕੂਗੀ।
ਤਾਂਸ ਖੇਲਣ ਨੂੰ।
ਰਾਤ ਨੂੰ ਲਾਈਟ ਵੀ ਨਹੀਂ।
ਹੁਣ ਤੁਹਾਨੂੰ ਮਿਲਾਉਂਦੇ ਇੱਕ ਬੰਦਾ ਸਾਡਾ ਵਿਚਾਰਾ ਮਿਹਨਤੀ ਬੰਦਾ ਸੋਨਾ, ਮੇਰਾ ਕਲਾਸ ਫੈਲੋ ਵੀ ਰਿਹਾ, ਜਿਹਨੇ ਭਾਈ ਪਕੌੜਿਆਂ ਦੀ ਦੁਕਾਨ ਖੋਲੀ ਆ। ਸੋਨੇ ਨੇ ਖੋਲੀ ਆ ਭਾਈ ਸਾਡੇ ਮਿੱਤਰ ਨੇ ਪਕੌੜਿਆਂ ਦੀ ਦੁਕਾਨ। ਹਵਾਰਾ ਰੋਡ ਨੂੰ, ਹਵਾਰੇ ਨੂੰ ਜਿਹੜਾ ਰੋਡ ਜਾਂਦਾ ਉਹਦੇ ਕੋਲ ਹੈ। ਲਓ ਜੀ ਦੇਖੋ ਸੋਨਾ ਸਾਡਾ ਵੀਰ ਹਲਵਾਈ, ਇਹ ਮੇਰਾ ਕਲਾਸ ਫੈਲੋ ਵੀ ਰਿਹਾ ਸੀ, ਇਕੱਠੇ ਪੜ੍ਹੇ ਆ। ਸੋਨੇ ਕਿਹੜੀ ਕਲਾਸ 'ਚ ਇਕੱਠੇ ਪੜ੍ਹਦੇ ਆਪਾਂ?
ਪੰਜਵੀਂ ਦੇ ਲੈ ਕੇ ਅੱਠਵੀਂ ਤੱਕ।
ਨਹੀਂ, ਅੱਠਵੀਂ ਤੱਕ ਨਹੀਂ ਤੂੰ ਗਿਆ ਮੇਰੇ ਨਾਲ। ਕਿਆ ਕਿਆ ਕਰਦਾ ਸੋਨੇ ਭਾਈ? ਦੇਖੋ ਭਾਈ ਇਹ ਵਿਚਾਰੇ ਨੇ ਮਿਹਨਤ ਕਰਨ ਲੱਗਿਆ, ਮਿਹਨਤੀ ਮੁੰਡਾ ਹਲਵਾਈ ਦਾ ਕੰਮ ਕਰਦਾ। ਸ਼ੁਰੂਆਤ ਕਰੀ ਇਹਨੇ ਸੋਨੇ ਨੇ। ਕਿਆ ਕਿਆ ਬਣਾ ਲੈਣਾ ਸੋਨੇ, ਪਹਿਲਾਂ ਇਹ ਦੱਸ, ਉੱਚੀ ਬੋਲੀ।
ਜੋ ਫਾਸਟ ਫੂਡ ਆਪਾਂ ਹਰੇਕ ਚੀਜ਼ ਬਣਦੀ ਹੈ, ਬਰਗਰ।
ਫਾਸਟ ਫੂਡ ਦੀ ਹਰੇਕ ਚੀਜ਼ ਬਣਾ ਲੈਣਾ, ਦਾਲ ਸਬਜ਼ੀ ਕਿਆ ਬਣਾ ਲੈਣਾ?
ਹੂੰ। ਦਾ ਦਾਲ ਸਬਜ਼ੀ 'ਚ ਜਿਹੜੀ ਵੀ ਸਬਜ਼ੀਆਂ 'ਚ ਆਈਟਮ ਆਉਂਦੀਆਂ, ਸਾਰੀਆਂ ਬਣਾ ਲਈ ਦੀਆਂ।
ਵਿਆਹ ਦੀ ਸਾਈ ਲੈ ਸਕਦਾ, ਕੋਈ ਕੰਪਲੇਂਟ ਤਾਂ ਨਹੀਂ ਆਊਗੀ?
ਹਾਂ, ਸਾਰੀ। ਕੋਈ ਕੰਪਲੇਂਟ ਨਹੀਂ ਆਊਗੀ।
ਠੀਕ ਹੈ, ਪਹਿਲਾਂ ਆਪਣਾ ਨੰਬਰ ਬੋਲ ਦੇ, ਕਿਸੇ ਨੇ ਵਿਆਹ ਸ਼ਾਦੀ ਵਾਸਤੇ ਬੁੱਕ ਕਰਨਾ ਹੋਵੇ।
ਹਾਂ, ਪਰ ਹੈਡ ਦਾ ਕੰਮ ਜੋ ਵੀ ਮਰਜ਼ੀ ਹੋਵੇ।
ਜੋ ਮਰਜੀ, ਪ੍ਰੋਫੈਸ਼ਨਲ ਕੰਮ ਪੂਰਾ।
ਹਾਂ, ਜੋ ਮਰਜ਼ੀ ਆਈਟਮ, ਹਾਂ ਪੂਰਾ।
ਨੰਬਰ ਬੋਲ ਆਪਣਾ।
ਸਤਾਨਵੇਂ ਅੱਠ ਪੰਦਰਾਂ ਇਕਿਆਸੀ ਨੌ ਸੌ ਬਾਹਠ।
ਸਤਾਨਵੇਂ ਅੱਠ ਸੌ ਪੰਦਰਾਂ ਇਕਿਆਸੀ ਨੌ ਸੌ ਬਾਹਠ ਭਾਈ ਇਹ ਸੋਨੇ ਦਾ ਨੰਬਰ ਹੈ, ਸਾਡਾ ਪਿੰਡ ਅਮਰਾਲੀ ਹੈ ਜੀ।
ਇਕਿਆਸੀ ਨੌ ਸੌ ਬਾਹਠ।
ਕੋਈ ਵੀ ਵਿਆਹ ਦੇ ਵਿੱਚ ਕਿਸੇ ਨੇ ਸਾਈ ਲਾਉਣੀ ਹੋਵੇ, ਕੋਈ ਵੀ ਕੰਮ ਕਰਨਾ ਪ੍ਰੋਫੈਸ਼ਨਲ। ਫਿਲਹਾਲ ਇਹ ਬੰਦਾ ਥੋੜਾ ਜਿਹਾ ਮਿਹਨਤੀ ਹੈ ਜੀ, ਇਸ ਘਰ ਦੇ ਵਿੱਚ ਇਹਨੂੰ ਥੋ- ਇਹਨੇ ਆਪਣੇ ਪੂਰੇ ਪਕੌੜਿਆਂ ਦਾ ਕੰਮ ਕਰਦਾ ਹੈ?
ਪਕੌੜੇ ਨਾਲ।
ਪਕੌੜਿਆਂ ਦੀ ਦੁਕਾਨ ਖੋਲੀ ਹੈ ਬਾਈ ਸੋਨੇ ਨੇ ਸਾਡੇ ਪਿੰਡ ਅਮਰਾਲੀ ਦੇ ਵਿੱਚ, ਜਿਹੜਾ ਹਵਾਰੇ ਨੂੰ ਸੜਕ ਜਾਂਦੀ ਉਹਦੇ ਨਾਲ ਹੀ ਪਾਰਕ ਆ ਮੂਹਰੇ, ਪਾਰਕ ਦੇ ਮੂਹਰੇ। ਸੋਨੇ, ਕੰਮ ਕਿਵੇਂ ਚੱਲਦਾ, ਠੀਕ ਹੈ?
ਕੰਮ ਠੀਕ ਚੱਲਦਾ।
ਅੱਜ ਤਾਂ ਪਿੰਡ 'ਚ ਪੂਰੇ ਪਤਾ ਵੀ ਨਹੀਂ ਲੱਗਿਆ, ਹੁਣੇ ਖੋਲੀ ਹੈ ਨਾ ਦੁਕਾਨ।
ਨਹੀਂ ਲੱਗਿਆ ਹੈ। ਸਹੀ ਗੱਲ, ਹਫ਼ਤਾ ਕੁ ਹੋਇਆ।
ਕੋਈ ਨਹੀਂ, ਸਿਆਲ ਆ ਜਾਣਾ ਮੂਹਰੇ, ਪੜਾਕੇ ਪੈਣਗੇ ਫਿਰ।
ਸਹੀ ਗੱਲ।
ਕੋਈ ਮਿਹਨਤ ਕਸ਼ ਬੰਦਾ ਹੈ, ਇਹਦੀ ਜ਼ਰੂਰ ਮਦਦ ਕਰੋ। ਅਮਰਾਲੀ ਪਿੰਡ ਦੇ ਵਾਸੀਆਂ ਨੂੰ ਵੀ ਬੇਨਤੀ ਕਰਦਾ, ਆਉਂਦਾ ਜਾਂਦਾ ਜ਼ਰੂਰ ਇਹਦੇ ਕੋਲ ਆ ਕੇ ਜਾਓ ਸੋਨੇ ਕੋਲ। ਹਲਵਾਈ ਦਾ ਕੰਮ ਪਰਫੈਕਟ ਕਰਦਾ ਭਾਈ, ਕਿਸੇ ਨੇ ਵਿਆਹ ਸ਼ਾਦੀ ਦੇ ਵਿੱਚ ਵੀ ਪ੍ਰੋਗਰਾਮ ਲਾਉਣਾ ਹੋਵੇ ਆ ਸਕਦਾ ਹੈ।
ਕੋਈ ਗਰੀਬ ਘਰ ਵੀ ਹੋਵੇ, ਉਹਦੇ ਘੱਟ ਰੇਟ ਤੇ।
ਹਾਂ, ਉਹ 'ਚ ਘੱਟ ਰੇਟ ਤੇ ਵੀ ਹੋ ਜੂ, ਘੱਟ ਰੇਟ ਤੇ ਵੀ ਹੋ ਜੂ ਭਾਈ, ਕਿਸੇ ਗਰੀਬ ਘਰ ਤੇ ਹੋਵੇ। ਹਵਾਰੇ ਨੂੰ ਜਿਹੜੀ ਸੜਕ ਜਾਂਦੀ ਹੈ ਉਹਦੇ ਨਾਲ ਹੀ ਪਾਰਕ ਹੈ ਮੂਹਰੇ। ਆਹ ਦੇਖੋ ਜੀ ਪਾਰਕ, ਪਾਰਕ ਦੇ ਵਿੱਚ ਸਾਹਮਣੇ ਕੰਮ ਹੈ। ਆਹ ਬਾਈ ਆ ਗਿਆ ਸਾਊਂਡ ਵਾਲਾ, ਇਹਦਾ ਬੰਦੇ ਦਾ ਸਾਊਂਡ ਦਾ ਕੰਮ ਹੈ। ਅਨੇ ਕਿਆ ਕਹੇਗਾ ਸੋਨੇ ਦੀ ਦੁਕਾਨ ਬਾਰੇ? ਉੱਚੀ ਬੋਲ ਕੇ ਕਹਿ।
ਵਧੀਆ ਕੰਮ ਕਾਰ ਆ।
ਵਧੀਆ ਕੰਮ ਕਰਦਾ ਹੈ?
ਹਾਂਜੀ।
ਅਪੀਲ ਕਰ ਲੋਕਾਂ ਨੂੰ ਵੀ ਆਓ ਬਾਈ।
ਆਓ ਜੀ, ਵੱਧ ਤੇ ਵੱਧ ਆਓ ਇਹਦੇ ਕੋਲ, ਭਾਈ ਆ ਆਪਣਾ।
ਹਾਂ ਠੀਕ ਹੈ, ਵੱਧ ਤੋਂ ਵੱਧ ਆਓ ਲੋਕ। ਪਕੌੜੇ ਇੱਕ ਨੰਬਰ ਸੋਨੇ, ਇੱਕ ਨੰਬਰ ਪਕੌੜੇ ਤਿਆਰ ਕਰਦਾ ਬਾਈ।
ਇੱਕ ਨੰਬਰ, ਸਾਰਾ ਸਮਾਨ ਓਰੀਜਨਲ ਪਾਈ ਦਾ।
ਸਾਰਾ ਸਮਾਨ ਓਰੀਜਨਲ, ਕੋਈ ਮਿਲਾਵਟ ਨਹੀਂ ਹੈਗਾ। ਮੈਂ ਵੀ ਆਪ ਖਾਦੇ ਆ, ਪਰਸੋਂ ਲੈ ਕੇ ਗਿਆ ਮੈਂ।
ਹਰੇਕ ਚੀਜ਼ ਵਧੀਆ ਮਿਲੂਗੀ।
ਹਰੇਕ ਚੀਜ਼ ਭਾਈ ਕਹਿੰਦਾ ਵਧੀਆ ਮਿਲੂਗੀ।
ਗਾਹਾਂ ਗਾਹਾਂ ਫਿਰ ਆਪਣੀ ਆਈਟਮ ਵਧਾਈ ਜਾਣੀ।
ਅੱਛਾ, ਬਰਗਰ ਬੁਰਗਰ ਵੀ ਰੱਖੂੰਗਾ ਹੁਣ ਫਿਰ ਅੱਗੇ ਅੱਗੇ।
ਹਾਂ, ਕਸਟਮਰ, ਹਾਂ ਵੀ ਕੁਲਚੇ ਰੱਖੂੰਗਾ।
ਠੀਕ ਹੈ, ਠੀਕ ਹੈ, ਠੀਕ ਹੈ ਭਾਈ। ਇਹ ਮਿਹਨਤ ਕਸ਼ ਮੁੰਡਾ, ਥੋੜਾ ਗਰੀਬ ਘਰ ਦਾ ਮੁੰਡਾ ਹੈ, ਸ਼ੁਰੂਆਤ ਕਰੀ ਇਹਨੇ, ਮਾਂ ਬਾਪ ਵਿਚਾਰੇ ਦੇ ਹੈ ਨਹੀਂ, ਮਿਹਨਤ ਕਰਦਾ। ਸਾਥ ਦੇਣਾ ਚਾਹੀਦਾ ਸਾਰੇ ਬੰਦਿਆਂ ਨੂੰ ਭਾਈ ਇਹਦਾ ਬੰਦੇ ਦਾ। ਸਾਡੇ ਦਾ ਮਿੱਤਰ ਆਪਣਾ ਕਲਾਸ ਫੈਲੋ ਹੈ। ਬਹੁਤ ਬਹੁਤ ਧੰਨਵਾਦ ਜੀ। ਅਸੀਂ ਅਪੀਲ ਕਰਦੇ ਹਾਂ ਵੀਰੇ ਵੀ ਜਿਹੜਾ ਬੰਦਾ ਵੀ ਆਉਂਦਾ ਇਹਦੇ ਕੋਲ ਜ਼ਰੂਰ ਆ ਕੇ ਜਾਇਓ।